BJP ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਔਰ ਰੈਲੀ ਦੀ ਸ਼ੁਰੂਆਤ ਹੋ ਰਹੀ ਹੈ ਪਟਿਆਲਾ ਦੀ ਸ਼ਾਹੀ ਸੀਟ ਤੋਂ। ਇਸ ਵਕਤ ਪਟਿਆਲਾ ਤੋਂ ਉਮੀਦਵਾਰ Parneet Kaur ਜੀ ਮੇਰੇ ਨਾਲ ਨੇ। ਮੈਮ, ਪਹਿਲਾਂ ਤਾਂ ਤੁਹਾਡੀ ਸੀਟ ਦੀ ਚੋਣ ਹੋਈ ਹੈ, ਪ੍ਰਧਾਨ ਮੰਤਰੀ ਦੇਸ਼ ਦੇ ਤੁਹਾਡੀ ਸੀਟ ਤੋਂ ਪੰਜਾਬ ਦਾ ਸੰਖਨਾਦ ਹੈ ਜਿਹੜਾ ਉਹ ਕਰਨ ਜਾ ਰਹੇ ਨੇਗੇ।
ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਜੀ ਦਾ ਕਿ ਉਹ ਪਹਿਲੇ ਇੱਥੋਂ ਪੰਜਾਬ ਦਾ ਦੌਰਾ ਸ਼ੁਰੂ ਕਰ ਰਹੇ ਹੈ ਔਰ ਸਾਨੂੰ ਪਟਿਆਲਵੀਆਂ ਨੂੰ ਬਹੁਤ ਮਾਣ ਹੈ ਇਸ ਗੱਲ ਤੇ।
ਖਾਸ ਤੌਰ ਤੇ ਪੂਰਾ ਮਾਲਵਾ ਚੁਣਿਆ ਗਿਆ ਔਰ ਮਾਲਵੇ ਦੇ ਵਿੱਚ ਰਾਜਧਾਨੀ ਚੁਣੀ ਗਈ, ਉਹ ਰਿਆਸਤ ਜਿਸ ਨੇ ਲੰਮਾ ਸਮਾਂ ਇਸ ਚੀਜ਼ ਤੇ ਰਾਜ ਕੀਤਾ ਹੈਗਾ। ਪਟਿਆਲਾ ਦੀ ਚੋਣ ਸਪੈਸ਼ਲ ਤੌਰ ਤੇ ਤੁਹਾਡੇ ਲੋਕ ਸਭਾ ਦੀ ਚੋਣ,
ਇਸ ਲਈ ਮੈਂ ਧੰਨਵਾਦੀ ਹੈਗੀ ਹਾਂ ਔਰ ਇਹਦਾ ਮੈਸੇਜ ਬਹੁਤ ਵਧੀਆ ਪੂਰੇ ਮਾਲਵੇ 'ਚ ਜਾਊਗਾ।
ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਜੀ, ਕਿਉਂਕਿ ਚੋਣ ਪ੍ਰਚਾਰ ਦੇ ਆਖਰੀ ਦਿਨ ਪਹੁੰਚ ਚੁੱਕੇ ਨੇ, ਹੁਣ ਤੱਕ ਕਿਸ ਸਿਚੁਏਸ਼ਨ ਦੇ ਉੱਪਰ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਲੰਮਾ ਤਜਰਬਾ ਤੁਹਾਡਾ ਸਿਆਸਤ ਦੇ ਵਿੱਚ ਰਿਹਾਗਾ ਪਟਿਆਲਾ ਸੀਟ ਨੂੰ ਲੈ ਕੇ?
ਇਹ ਬਹੁਤ ਅਲੱਗ ਕਿਸਮ ਦੀ ਇਲੈਕਸ਼ਨ ਹੈਗੀ ਹੈ। ਹਰ ਇੱਕ ਇਲੈਕਸ਼ਨ ਦੇ ਵਿੱਚ ਜੋ ਵਾਤਾਵਰਣ ਹੁੰਦਾ ਉਹ ਅਲੱਗ ਹੁੰਦਾ ਤੇ ਐਤਕੀ ਸਭ ਤੋਂ ਪਹਿਲੇ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਈ ਜਥੇਬੰਦੀਆਂ ਵਿਰੋਧਤਾ ਕਰ ਰਹੀਆਂ ਨੇ, ਹੱਕ ਹੈ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਜਾ ਕੇ ਲੋਕਾਂ ਨੂੰ ਕਹੀਏ ਔਰ ਲੋਕਾਂ ਦਾ ਹੱਕ ਹੈ ਜਿੱਥੇ ਮਰਜ਼ੀ ਬਿਨਾਂ ਦਬਾਅ ਦੇ ਉਹ ਵੋਟਾਂ ਪਾਉਣ। ਇਸ ਨੂੰ ਮੱਦੇਨਜ਼ਰ ਰੱਖ ਕੇ ਬਾਕੀ ਪਾਰਟੀਆਂ ਤਾਂ ਖੁੱਲ੍ਹ ਕੇ ਕਰ ਰਹੀਆਂ ਨੇ, ਉਹਨਾਂ ਨੂੰ ਪਾਬੰਦੀ ਨਹੀਂ, ਪਰ ਮੈਂ ਵੀ ਪਾਬੰਦੀ ਨਹੀਂ ਸਮਝਦੀ। ਇੱਕ ਚੈਲੰਜ ਹੈਗਾ, ਲੋਕਾਂ ਨਾਲ ਭਰੋਸਾ ਪ੍ਰੇਮ ਪੱਚੀ ਸਾਲਾਂ ਤੋਂ ਚੱਲਦਾ ਆ ਰਿਹਾ। ਮੈਂ ਅਬ ਜਿੱਥੇ ਜਿੱਥੇ ਅਸੀਂ ਜਾ ਸਕਦੇ ਹਾਂ ਅਸੀਂ ਕਰ ਰਹੇ ਹਾਂ, ਲੋਕ ਆ ਰਹੇ ਨੇ ਔਰ ਨਾਲ ਦੀ ਨਾਲ ਇੱਕ ਪਾਸੇ ਕਿਸਾਨ ਆਪਣਾ ਕਰੀ ਜਾਂਦੇ ਨੇ ਅੰਦੋਲਨ, ਅਸੀਂ ਆਪਣੀਆਂ ਮੀਟਿੰਗਾਂ ਕਰੀ ਜਾਂਦੇ ਨੇ ਔਰ ਮੈਨੂੰ ਲੋਕਾਂ 'ਤੇ ਭਰੋਸਾ ਹੈ ਕਿ ਉਹ ਆਪਣੀ ਸੋਚ ਕੇ ਆਪਣੇ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ, ਆਪਣੇ ਇੱਕ ਇੱਕ ਬੱਚੇ ਦਾ ਚਿਹਰਾ ਦੇਖ ਕੇ ਜਦ ਬਟਨ ਦਬਾਉਣਗੇ ਕਿ ਉਸ ਬੱਚੇ ਲਈ ਅਸੀਂ ਵੋਟ ਪਾ ਰਹੇ ਹਾਂ, ਉਸ ਬੱਚੇ ਦਾ ਕੌਣ ਭਵਿੱਖ ਬਣਾ ਸਕਦਾ ਹੈ, ਉਹ ਇੱਕ ਮਜ਼ਬੂਤ ਸੈਂਟਰ ਦੀ ਸਰਕਾਰ ਔਰ ਮੋਦੀ ਜੀ ਹੀ ਕਰ ਸਕਦੇ ਹੈ ਔਰ ਮੈਨੂੰ ਇਸ ਗੱਲ ਤੇ ਭਰੋਸਾ ਹੈ।
ਖਾਸ ਤੌਰ ਤੇ ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ, ਮੈਂ ਦੇਖਿਆ ਕਿ ਪੂਰਾ ਪਟਿਆਲਾ ਸ਼ਹਿਰ ਅੱਜ ਛਾਉਣੀ 'ਚ ਤਬਦੀਲ ਕਰ ਦਿੱਤਾ, ਜਗ੍ਹਾ ਜਗ੍ਹਾ ਤੇ ਨਾਕੇ। ਇਸ ਮਹਿਲ ਤੱਕ ਪਹੁੰਚਦੇ ਪਹੁੰਚਦੇ ਘੱਟੋ ਘੱਟ ਦਸ ਤੋਂ ਬਾਰਾਂ ਨਾਕਿਆਂ 'ਚ ਮੈਨੂੰ ਦੱਸਣਾ ਪਿਆ ਕਿ ਮਹਾਰਾਣੀ ਨੂੰ ਮਿਲਣ ਜਾ ਰਹੇ ਹਾਂ ਜੀ, ਉਹਨਾਂ ਨੇ ਬੁਲਾਇਆ ਹੈਗਾ। ਲੱਗਦਾ ਕਿ ਸੁਰੱਖਿਆ ਬਹੁਤ ਜ਼ਿਆਦਾ ਹੈਗੀ ਔਰ ਇੰਨੀ ਸੁਰੱਖਿਆ ਦੀ ਜ਼ਰੂਰਤ ਪਈ।
ਦੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਆ ਰਿਹਾ ਹੈ। ਇੱਕ ਵਾਰੀ ਪਹਿਲੇ ਇੱਕ ਵਾਕਿਆ ਹੋ ਗਿਆ ਸੀ, ਉਸ ਨੂੰ ਦੇਖ ਕੇ ਇਹਨਾਂ ਨੇ ਸੁਰੱਖਿਆ ਕੀਤੀ। ਇਹਦਾ ਚਲੋ ਸਾਨੂੰ ਪ੍ਰਧਾਨ ਮੰਤਰੀ ਦੀ ਜਾਨ ਆਪਣੀ ਇਲੈਕਸ਼ਨ ਤੋਂ ਵੀ ਜ਼ਿਆਦਾ ਹੈਗੀ ਹੈ, ਸਾਡਾ ਨੁਕਸਾਨ ਜ਼ਰੂਰ ਹੋਇਆ, ਕਿਉਂਕਿ ਲੋਕ ਜਿੰਨੇ ਆਣੇ ਸੀ ਸ਼ਾਇਦ ਕਿਸੇ ਨਾ ਕਿਸੇ ਵਜ੍ਹਾ ਤੇ ਰੁਕਣਗੇ, ਨਾਕਿਆਂ ਕਰਕੇ, ਕਈ ਚੀਜ਼ਾਂ ਕਰਕੇ ਸਮੱਸਿਆ ਆਊਗੀ, ਪਰ ਉਹਦਾ ਕੋਈ ਗੱਲ ਨਹੀਂ, ਜਿਹੜੇ ਆਣਗੇ ਉਹ ਮੈਸੇਜ ਲੈ ਕੇ ਜਾਣਗੇ।
ਸਮੱਸਿਆ
ਔਰ ਸਾਨੂੰ ਇਹ ਹੈ ਕਿ ਸੁਰੱਖਿਅਤ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਜੀ ਆਉਣ ਔਰ ਆਪਣਾ ਮੈਸੇਜ ਪੰਜਾਬ 'ਚ ਦੇ ਕੇ ਆਉਣ, ਪਟਿਆਲੇ ਤੋਂ ਸ਼ੁਰੂ ਹੋ ਕੇ।
ਖਾਸ ਤੌਰ ਤੇ captain Amrinder singh ਦੀ ਹਮੇਸ਼ਾ ਚੋਣ ਰੈਲੀਆਂ ਦੀ ਚਰਚਾ ਰਹਿੰਦੀ ਹੈ। ਉਹਨਾਂ ਦਾ ਜਿਹੜਾ ਭਾਸ਼ਣ ਹੁੰਦੇ ਸੀ, ਉਹਨਾਂ ਦਾ ਜਿਹੜਾ ਚੋਣ ਕਰਨ ਦਾ ਤਰੀਕਾ ਹੁੰਦਾ ਸੀ, ਲੋਕ ਫੈਨ ਕਹਿ ਲਈਏ ਆਮ ਭਾਸ਼ਾ 'ਚ ਤਾਂ ਕੈਪਟਨ ਸਾਹਿਬ ਦੇ ਸੀ, ਪਰ ਕੈਪਟਨ ਸਾਹਿਬ ਹਾਲੇ ਤੱਕ ਨਜ਼ਰ ਨਹੀਂ ਆਏ, ਨਾ ਤੁਹਾਡੇ ਨਾਲ, ਨਾ ਕਿਸੇ ਹੋਰ ਜਗ੍ਹਾ ਤੇ, ਨਾ ਕਿਸੇ ਪ੍ਰਚਾਰ ਦੇ ਦੌਰਾਨ, ਨਾ ਕਿਸੇ ਰੈਲੀ ਦੇ ਵਿੱਚ।
ਜੇ ਕੈਪਟਨ ਸਾਹਿਬ ਨਜ਼ਰ ਆਉਣਗੇ ਤਾਂ ਆਪਣੇ ਪਰਿਵਾਰ ਨਾਲ ਹੀ ਨਜ਼ਰ ਆਉਣਗੇ। ਘਾਟਾ ਸਾਨੂੰ ਵੀ ਹੈ, ਕਿਉਂਕਿ ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ ਔਰ ਸ਼ੁਕਰ ਹੈ ਰੱਬ ਦਾ, ਪਿੱਛੇ ਜੇ ਦਿੱਲੀ ਦੇ ਹਸਪੀਟਲ ਦੇ ਵਿੱਚ ਜਿੱਥੇ ਡਾਕਟਰ ਤਲਵਾਰ ਹੁੰਦੇ ਨੇ, ਉਹਨਾਂ ਨੇ ਟੈਸਟ ਉਸ ਸਾਰੇ ਕੀਤੇ, ਸਭ ਬਿਲਕੁਲ ਠੀਕ ਨਿਕਲੇ ਨੇ। ਉਸ ਦੇ ਬਾਅਦ ਉਹਨਾਂ ਨੂੰ ਜਿਸ ਦਿਨ ਆਉਣਾ ਸੀ ਉਸ ਦਿਨ ਇੱਕ ਜ਼ਬਰਦਸਤ ਫੂਡ ਪੋਇਜ਼ਨਿੰਗ ਹੋ ਗਈ, ਤਾਂ ਕੱਲ੍ਹ ਤੱਕ ਡਰਿਪ ਲੱਗੀ ਹੋਈ ਸੀ, ਤਾਂ ਉਸ ਵਜ੍ਹਾ ਕਰਕੇ ਨਹੀਂ ਆ ਸਕੇ। ਠੀਕ ਹੁੰਦਿਆਂ ਸਾਰ ਆ ਜਾਣਗੇ।
ਅੱਜ ਦੀ ਰੈਲੀ ਦੇ ਵਿੱਚ ਕੈਪਟਨ ਅਮਰਿੰਦਰ ਸਾਹਿਬ ਗੈਰ ਹਾਜ਼ਰ ਰਹਿਣਗੇ ਫਿਰ ਇਸ ਤਰੀਕੇ ਨਾਲ, ਕਿਉਂਕਿ ਬਿਮਾਰ ਚੱਲ ਰਹੇ ਨੇ?
ਹਾਂਜੀ ਹਾਂਜੀ, ਬਿਮਾਰੀ ਕਰਕੇ ਗੈਰ ਹਾਜ਼ਰ ਰਹਿਣਗੇ, ਦਿਲ ਔਰ ਦਿਮਾਗ ਇੱਥੇ ਹੀ ਹੈ ਉਹਨਾਂ ਦਾ।
ਬਾਕੀ ਤਮਾਮ ਮੈਂਬਰਾਂ ਦੀ ਗੱਲ ਕਰ ਲਈਏ, ਰਣਿੰਦਰ ਜੀ ਗੇਟ ਤੇ ਮਿਲੇ ਸੀਗੇ, ਜੈਂਦਰ ਜੀ, ਉਹ ਸਾਰੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ?
ਹਾਂਜੀ, ਬਾਕੀ ਦਾ ਪਰਿਵਾਰ ਇੱਥੇ ਸ਼ਾਮਲ ਹੈ। ਹਾਂਜੀ।
ਹੁਣ ਇਲੈਕਸ਼ਨ ਦੇ ਕਹਿ ਲਈਏ ਕਿ ਪ੍ਰਚਾਰ ਦੇ ਆਖਰੀ ਦਿਨ ਬਚੇ ਆ, ਤਾਂ ਮਹਾਰਾਣੀ ਸਾਹਿਬਾ ਦਾ ਏਜੰਡਾ ਕਿਸ ਤਰੀਕੇ ਨਾਲ ਰਹਿਣ ਵਾਲਾ ਹੈਗਾ? ਕਿਉਂਕਿ ਅੱਜ ਇੱਕ ਵੱਡੀ ਰੈਲੀ ਹੋਊਗੀ ਤਾਂ ਹੁਣ ਅਗਲਾ ਬਲਾਸਟ ਇਸ ਤੋਂ ਵੱਡਾ ਹੋਣਾ ਚਾਹੀਦਾ ਹੈਗਾ, ਕਿਉਂਕਿ ਲੋਕਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਅੱਜ ਨਰਿੰਦਰ ਮੋਦੀ ਜੀ ਆਏ, ਹੁਣ ਇਸ ਤੋਂ ਬਾਅਦ ਪ੍ਰਚਾਰ ਹੋਰ ਭਖਣਾ ਚਾਹੀਦਾ ਹੈਗਾ।
ਪ੍ਰਚਾਰ ਪੂਰਾ ਭਖੂਗਾ, ਪਿੰਡ ਪਿੰਡ ਭਖੂਗਾ, ਸਾਡੇ ਜਾਣਗੇ, ਪਰ ਸਾਡਾ ਤਰੀਕਾ ਐਤਕੀ ਥੋੜ੍ਹਾ ਜਿਹਾ ਅਲੱਗ ਹੋਏਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਘਰ ਨੂੰ ਟੱਚ ਕਰੀਏ, ਚਾਹੇ ਡੋਰ ਟੂ ਡੋਰ ਹੋਏ, ਚਾਹੇ ਛੋਟੀਆਂ ਮੀਟਿੰਗਾਂ ਹੋਣ। ਔਰ ਇੱਕ ਇਹ ਮੌਸਮ ਦਾ ਬਹੁਤ ਇੱਕ ਫੈਕਟਰ ਹੈਗਾ, ਮੈਨੂੰ ਤਾਂ ਫਰਕ ਨਹੀਂ ਪੈਂਦਾ, ਮੈਂ ਤਾਂ ਮੀਟਿੰਗਾਂ ਆਪਣੀਆਂ ਕਰ ਰਹੀ ਹਾਂ ਲਗਾਤਾਰ, ਪਰ ਜਿਹੜੇ ਬੰਦਿਆਂ ਨੂੰ ਜ਼ਿਆਦਾ ਜ਼ਿਆਦਾ ਦੇਰ ਬੈਠਣਾ ਪੈਂਦਾ ਹੈ, ਉਹ ਅਸੀਂ ਸੋਚਦੇ ਹਾਂ ਕਿ ਸਵੇਰੇ ਔਰ ਸ਼ਾਮ ਨੂੰ ਕਰੀਏ ਔਰ ਬਾਕੀ ਦਾ ਟਾਈਮ ਅਸੀਂ ਡੋਰ ਟੂ ਡੋਰ ਕਰੀਏ।
ਫਿਲਹਾਲ ਦੀ ਘੜੀ ਕਹੀਏ ਜੀ, ਕਾਫੀ ਜ਼ਿਆਦਾ ਚੀਜ਼ਾਂ ਕਲੀਅਰ ਹੋ ਗਈਆਂ ਹੋਣਗੀਆਂ, ਜਿੱਦਾਂ ਕਹਿੰਦੇ ਆ ਕਿ ਧੁੰਦ ਵੀ ਬੈਠ ਜਾਂਦੀ ਹੈਗੀ, ਰੇਤਾ ਵੀ ਬੈਠ ਜਾਂਦਾ, ਤਾਂ ਹੁਣ ਬੰਦੇ ਵੀ ਕਲੀਅਰ ਹੋ ਗਏ, ਹਰ ਚੀਜ਼ ਕਲੀਅਰ ਹੋ ਚੁੱਕੀ ਹੈ। BJP ਨੂੰ ਕਿੱਥੇ ਜੇ ਖੜਾ ਦੇਖ ਰਹੇ ਹੋ ਪੰਜਾਬ ਦੇ ਵਿੱਚ ਔਰ ਪਟਿਆਲਾ ਦੇ ਵਿੱਚ?
ਦੇਖੋ, ਅੱਗੇ ਨਾਲੋਂ BJP ਬਹੁਤ ਜ਼ਿਆਦਾ ਤਕੜੀ ਹੈ ਔਰ ਪਟਿਆਲੇ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਇਹ ਸੀਟ BJP ਦੇ ਖਾਤੇ ਆਊਗੀ।
ਦੂਸਰੇ ਨੰਬਰ ਤੇ ਕੌਣ ਲੱਗ ਰਿਹਾ?
ਉਹ ਮੈਂ ਕਹਿ ਨਹੀਂ ਸਕਦੀ, ਕਿਉਂਕਿ ਹਾਲੇ ਸਾਰੇ ਆਪਾਂ ਲੜਾਈ ਦੇ ਵਿੱਚ ਹੈਗੇ ਆ, ਸਾਰੇ ਆਪਣਾ ਪੂਰਾ ਪੂਰਾ ਜ਼ੋਰ ਲਾ ਰਹੇ ਨੇ। ਇਹ ਲੋਕਾਂ ਨੇ ਫਤਵਾ ਦੇਣਾ ਹੈ, ਪਰ ਜਿਹੜਾ ਭਰੋਸਾ ਮੇਰਾ ਔਰ ਜਿਹੜਾ ਰਿਸ਼ਤਾ ਮੇਰਾ ਜਿਸ ਤਾਕਤ ਨਾਲ ਮੈਂ ਲੜ ਰਹੀ ਹਾਂ, ਉਹ ਮੈਨੂੰ ਪੂਰਾ ਹੈਗਾ ਕਿ BJP ਦੇ ਲਈ ਵੋਟਾਂ ਦੇਣਗੇ ਲੋਕ।
ਕਿਸਾਨ ਜਿਸ ਤਰੀਕੇ ਨਾਲ ਡਿਮਾਂਡ ਕਰ ਰਹੇ ਸੀ, ਕਹਿੰਦੇ ਜੀ ਅਸੀਂ ਪੀਐਮ ਮੋਦੀ ਤੋਂ ਕੁਝ ਸਵਾਲ ਪੁੱਛਣਾ ਚਾਹੁੰਦੇ ਹਾਂ, ਸਾਨੂੰ ਪਰਮਿਸ਼ਨ ਦਿੱਤੀ ਜਾਵੇ ਸਵਾਲ ਪੁੱਛਣ ਦੀ। ਕਹਿੰਦੇ ਸਾਡੇ ਪ੍ਰਧਾਨ ਮੰਤਰੀ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਸਵਾਲ ਕਿਉਂ ਨਹੀਂ ਪੁੱਛਣ ਦਿੱਤੇ ਜਾ ਰਹੇ?
ਸਵਾਲ ਕੀ ਪੁੱਛਣਗੇ ਜਦ ਉਹਨਾਂ ਨੇ ਤਿੰਨੋਂ ਕਾਲੇ ਕਾਨੂੰਨ ਵਾਪਸ ਲੈ ਲਏ, ਉਹਨਾਂ ਨੇ ਮਾਫੀ ਮੰਗ ਲਈ, ਉਹਨਾਂ ਦੀ ਟੀਮ ਤਿੰਨ ਵਾਰੀ ਆ ਕੇ ਗੱਲਾਂ ਕਰ ਗਈ। ਹੁਣ ਮਾਹੌਲ ਨਹੀਂ ਹੈ ਕਿਉਂਕਿ ਇਲੈਕਸ਼ਨਾਂ ਨੇ, ਔਰ ਇਸ ਦੇ ਬਾਅਦ ਜਿਹੜੀ ਸਰਕਾਰ ਬਣੂਗੀ ਉਸ ਸਰਕਾਰ ਦੇ ਨਾਲ ਹੀ ਸਵਾਲ ਜਵਾਬ ਕਰਕੇ ਆਪਣੀਆਂ ਗੱਲਾਂ ਮੇਜ਼ ਦੇ ਉੱਤੇ ਰੱਖ ਕੇ ਇਹਨਾਂ ਇਹਦਾ ਹੱਲ ਹੋ ਸਕਦਾ ਹੈ। ਸੋ ਜਿਹੜੀ ਨਵੀਂ ਸਰਕਾਰ ਬਣੂਗੀ ਉਹਦੇ ਦਰਵਾਜ਼ੇ ਖੁੱਲ੍ਹੇ ਹੋਣਗੇ ਕਿ ਕਿਸਾਨਾਂ ਨਾਲ ਗੱਲ ਕਰਨ ਔਰ ਇਹ ਆਪਣੀ ਗੱਲ ਦੱਸਣ।
ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਕੈਪਟਨ ਸਾਹਿਬ ਵੀ ਇਸ ਸੀਟ ਦੇ ਉੱਪਰ ਨਜ਼ਰ ਆਉਣ ਪ੍ਰਚਾਰ ਕਰਦੇ?
ਜ਼ਰੂਰ, ਇਹ ਰੱਬ ਦੇ ਹੱਥ ਹੈ ਕਿ ਰਾਜੀ ਰਹਿਣ, ਕਿਉਂਕਿ ਸਿਹਤ ਤੋਂ ਉੱਪਰ ਸਾਡੇ ਪਰਿਵਾਰ ਲਈ ਵੀ ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਔਰ ਇਹ ਕੁਦਰਤ ਦੇ ਰੰਗ ਨੇ, ਰੱਬ ਦੇ ਰੰਗ ਨੇ, ਸਾਡੇ ਹੱਥ ਦੇ ਵਿੱਚ ਨਹੀਂ ਹੈ, ਪਰ ਰਾਜੀ ਹੋਏ ਤਾਂ ਜ਼ਰੂਰ ਦੇਖਣਗੇ।
ਬਾਕੀ ਤੁਹਾਡੇ ਨਾਲ ਅੱਜ ਸਟੇਜ ਦੇ ਉੱਪਰ ਕਿਹੜੇ ਉਮੀਦਵਾਰ ਨੇ ਜਿਹੜੇ ਇਸ ਰੈਲੀ ਦੇ ਵਿੱਚ ਨਜ਼ਰ ਆਉਣ ਵਾਲੇ ਨੇ?
ਮੇਰੇ ਖਿਆਲ 'ਚ ਇੱਕ ਗੇਜਾ ਰਾਮ ਜੀ, ਇੱਕ ਅਰਵਿੰਦ ਖੰਨਾ ਹੈ, ਪਰਮਪਾਲ ਜੋ ਖੜ ਬਠਿੰਡਾ ਤੋਂ, ਇੱਕ ਮੈਂ ਹੈਗੀ ਹਾਂ, ਚਾਰ ਅਸੀਂ ਹੋ ਗਏ, ਇੱਕ ਸ਼ਾਇਦ ਕੋਈ ਹੋਰ ਹੋਏ, ਹੰਸ ਹੰਸ ਰਾਜ ਹੰਸ ਜੀ।
ਬਠਿੰਡਾ ਤੋਂ ਹੰਸਰਾਜ ਹੰਸ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ, ਧੰਨਵਾਦ।
ਸੋ ਗੱਲਬਾਤ ਕਰ ਰਹੇ ਸੀ Parneet Kaur ਜੀ ਦੇ ਨਾਲ, ਜੋ ਪਟਿਆਲਾ ਤੋਂ BJP ਦੇ ਉਮੀਦਵਾਰ ਨੇ ਔਰ ਅੱਜ ਨਰਿੰਦਰ ਮੋਦੀ ਜੀ ਇਸੇ ਸੀਟ ਤੋਂ ਕਹਿ ਲਈਏ ਕਿ ਆਰੰਭ ਕਰ ਰਹੇ ਨੇ BJP ਦੇ ਲਈ ਚੋਣ ਪ੍ਰਚਾਰ ਦਾ। ਕੱਲ ਗੁਰਦਾਸਪੁਰ ਦੇ ਵਿੱਚ ਰੈਲੀ ਹੋਏਗੀ, ਨਾਲ ਦੀ ਨਾਲ ਜਲੰਧਰ ਦੇ ਵਿੱਚ ਰੈਲੀ ਹੋਏਗੀ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਪਟਿਆਲਾ।